ਪੰਜਾਬ ਦੀ ਭਗਵੰਤ ਮਾਨ ਸਰਕਾਰ ਲਗਾਤਾਰ ਵੱਡੇ ਉਪਰਾਲੇ ਕਰ ਰਹੀ ਹੈ ਤਾਂ ਇੱਕ ਵੱਡਾ ਇਨੀਸ਼ੀਏਟਿਵ ਲਿੱਤਾ ਗਿਆ ਹੈ ਪੰਜਾਬ ਸਰਕਾਰ ਵੱਲੋਂ, ਆਪ ਦੀ ਸਰਕਾਰ ਆਪ ਦੇ ਦੁਆਰ, ਕਿਉਂਕਿ ਲਗਾਤਾਰ ਲੋਕਾਂ ਨੂੰ ਆਪਣੇ ਕੰਮ ਕਰਵਾਉਣ ਵਾਸਤੇ ਸਰਕਾਰੀ ਮਹਿਕਮਾ ਤੱਕ ਜਾਣਾ ਪੈਂਦਾ ਸੀਗਾ, ਤਾਂ ਲਗਾਤਾਰ ਲੋਕਾਂ ਨੂੰ ਖੱਜਲ ਖੁਆਰ ਵੀ ਹੋਣਾ ਪੈਂਦਾ ਸੀ ਤੇ ਨਾਲ ਨਾਲ ਪੈਂਡੈਂਸੀ ਵੀ ਵੱਧ ਰਹੀ ਸੀ, ਕੰਮ ਦਾ ਬੋਝ ਵੀ ਲ- ਲਗਾਤਾਰ ਜਿਹੜਾ ਕਿ ਸਰਕਾਰੀ ਮਹਿਕਮਾ ਤੇ ਵੱਧ ਰਿਹਾ ਸੀਗਾ। ਤਾਂ ਹੁਣ ਵੱਡਾ ਇਨੀਸ਼ੀਏਟਿਵ ਲਿਆ ਗਿਆ ਸਰਕਾਰ ਵੱਲੋਂ, ਜਿਹੜਾ ਕਿ ਕੈਂਪ ਲਗਾਏ ਜਾ ਰਹੇ ਨੇ, ਜਿੱਥੇ ਕਿ ਲੋਕ ਆਪਣੇ ਕੰਮ ਇੱਕੋ ਹੀ ਛੱਤ ਹੇਠਾਂ ਕਰਵਾ ਸਕਦੇ ਨੇ। ਕਰੀਬ ਕਰੀਬ ਗਿਆਰਾਂ ਸਰਕਾਰੀ ਮਹਿਕਮੇ ਇੱਕੋ ਜਗ੍ਹਾ ਤੇ ਜਿਹੜੇ ਕਿ ਉਹ ਇਕੱਠੇ ਹੋਏ ਨੇ ਤੇ ਲੋਕ ਇੱਥੇ ਪਹੁੰਚ ਕੇ ਆਪਣੇ ਕੰਮ ਆਪਣੀ ਸੁਵਿਧਾ ਅਨੁਸਾਰ ਕਰਵਾ ਸਕਦੇ ਨੇ। ਵੱਡੀ ਰਾਹਤ ਹੈ ਲੋਕਾਂ ਨੂੰ, ਕਿਉਂਕਿ ਲਗਾਤਾਰ ਲੋਕ ਜਿਹੜੇ ਨੇ ਖੱਜਲ ਖੁਆਰ ਹੁੰਦੇ ਸੀ, ਤਾਂ ਸ਼ਿਕਾਇਤਾਂ ਹੁੰਦੀਆਂ ਸੀ ਵੀ ਲੋਕ ਜਾਂਦੇ ਨੇ ਸਰਕਾਰੀ ਵਿਭਾਗਾਂ 'ਚ ਤਾਂ ਉਹਨਾਂ ਦੇ ਕੰਮ ਹੁੰਦੇ ਨੇ ਪਰ ਬੜੀ ਹੀ ਖੱਜਲ ਖੁਆਰ ਹੋ ਕੇ ਜਾਂ ਦੇਰੀ ਨਾਲ ਹੁੰਦੇ ਨੇ। ਤਾਂ ਇੱਕ ਵੱਡਾ ਇਨੀਸ਼ੀਏਟਿਵ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਜਿਸ ਦੇ ਤਹਿਤ ਲੋਕ ਹੁਣ ਇੱਕੋ ਹੀ ਛੱਤ ਹੇਠਾਂ ਇਹਨਾਂ ਕੈਂਪਾਂ ਦਾ ਫਾਇਦਾ ਵੀ ਲੈਂਦੇ ਹੋਏ ਵਿਖਾਈ ਦੇ ਰਹੇ ਨੇ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਰਵਿੰਦਰ ਸਿੰਘ ਭੱਟੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣ। ਸਰ, ਜਿਹੜਾ ਨਵਾਂ ਇਨੀਸ਼ੀਏਟਿਵ ਲਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਉਸ ਦੇ ਬਾਰੇ ਕੀ ਕਹਿਣਾ ਤੁਹਾਡਾ?
ਅਹ ਭਗਵੰਤ ਮਾਨ ਸਰਕਾਰ ਜਦੋਂ ਦੀ ਪੰਜਾਬ 'ਚ ਆਈ ਹੈ, ਹਰ ਦਿਨ ਤੁਸੀਂ ਦੇਖੋਗੇ ਕੋਈ ਨਾ ਕੋਈ ਨਵਾਂ ਕੰਮ ਅਹ, ਲੋਕਾਂ ਦੀ ਭਲਾਈ ਵਾਸਤੇ ਹੋ ਰਿਹਾ।
ਜੀ।
ਭਗਵੰਤ ਮਾਨ ਜੀ ਰੋਜ਼ ਅਸੀਂ ਟੀਵੀ ਤੇ ਦੇਖਦੇ ਹਾਂ, ਕੋਈ ਨਾ ਕੋਈ ਨਵੀਂ ਬਾਈਟ ਲੈ ਕੇ ਆਉਂਦੇ ਜਿਸ 'ਚ ਕੋਈ ਨਵਾਂ ਪ੍ਰੋਗਰਾਮ ਹੁੰਦਾ ਹੈ। ਅਹ, ਉਹਨਾਂ ਦੀਆਂ ਵੀਡੀਓਜ਼ ਤੁਸੀਂ ਦੇਖਦੇ ਹੋ ਤੇ ਉਹਨਾਂ ਚੀਜ਼ਾਂ ਦਾ ਹੀ ਸਿੱਟਾ ਕਿ ਅੱਜ ਇੱਥੇ ਕੈਂਪ ਲਗਾਇਆ ਗਿਆ। ਇਹ ਸਾਰੇ ਕੈਂਪ ਅ, ਸਾਰੇ ਪੰਜਾਬ 'ਚ ਲੱਗ ਰਹੇ। ਸਾਡੇ ਨਾਰਥ ਹਲਕੇ 'ਚ ਸਰਬਜੋਤ ਸਾਡੇ ਕੋਆਰਡੀਨੇਟਰ ਨੇ, ਇਹਨਾਂ ਨੇ ਇਹ ਕੈਂਪ ਮਾਲ ਰੋਡ 'ਚ ਚਲਵਾਇਆ। ਤੁਸੀਂ ਦੇਖ ਰਹੇ ਹੋ ਕਿ ਗਿਆਰਾਂ ਬਾਰਾਂ ਕਾਊਂਟਰਸ ਇੱਥੇ ਲੱਗੇ ਆ ਹਰ ਤਰ੍ਹਾਂ ਦੇ ਅ, ਵੱਖੋ ਵੱਖਰੇ ਮਹਿਕਮਿਆਂ ਦੇ, ਕਿਉਂਕਿ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਹਰ ਮਹਿਕਮੇ ਨਾਲ ਹੁੰਦੀਆਂ। ਕਿਸੇ ਦੇ ਬੁਢਾਪਾ ਪੈਨਸ਼ਨ ਦਾ ਕੋਈ ਚੱਕਰ ਹੁੰਦਾ, ਕਿਸੇ ਦਾ ਆਧਾਰ ਕਾਰਡ ਦਾ ਚੱਕਰ ਹੁੰਦਾ, ਜਾਂ ਡਰਾਈਵਿੰਗ ਲਾਇਸੈਂਸ ਦਾ ਚੱਕਰ ਹੁੰਦਾ, ਜਾਂ ਉਹਨਾਂ ਦੇ ਅ, ਜਿਹੜੇ ਬਰਥ ਸਰਟੀਫਿਕੇਟ ਨਹੀਂ ਬਣ ਰਹੇ ਹੁੰਦੇ। ਪਰ ਭਗਵੰਤ ਮਾਨ ਸਰਕਾਰ ਦਾ ਜਿਹੜਾ ਵਾਅਦਾ ਸੀਗਾ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਉਹ ਬਿਲਕੁਲ ਪੂਰਾ ਹੋ ਰਿਹਾ ਤੇ ਤੁਹਾਡੇ ਸਾਹਮਣੇ ਹੈ ਕਿ ਜਿੰਨੇ ਵੀ ਕਾਊਂਟਰ ਲੱਗੇ ਉੱਥੇ ਲੋਕਾਂ ਦੀ ਭੀੜ ਵੀ ਲੱਗੀ ਨਜ਼ਰ ਆ ਰਹੀ ਹੈ, ਲੋਕੀ ਆਪੋ ਆਪਣੇ ਕੰਮ ਕਰਵਾ ਰਹੇ ਆ। ਇਹ ਬਹੁਤ ਵਧੀਆ ਇਨੀਸ਼ੀਏਟਿਵ।
ਸਰ, ਅ, ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਹਦੇ ਨਾਲ ਭ੍ਰਸ਼ਟਾਚਾਰ ਵੀ ਖਤਮ ਹੋਏਗਾ, ਨਕੇਲ ਕੱਸੀ ਜਾਏਗੀ ਭ੍ਰਸ਼ਟਾਚਾਰ ਤੇ?
ਦੇਖੋ ਜੀ, ਜੇ ਮੰਨ ਲਓ ਤੁਸੀਂ ਜਨਮ ਦਾ ਸਰਟੀਫਿਕੇਟ ਜਾਂ ਮੌਤ ਦਾ ਸਰਟੀਫਿਕੇਟ ਬਣਾਉਣਾ, ਤੁਹਾਨੂੰ ਧੱਕੇ ਖਾਣੇ ਪੈਂਦੇ, ਮਹੀਨਾ ਡੇਢ ਮਹੀਨਾ ਸਰਟੀਫਿਕੇਟ ਨਹੀਂ ਬਣਦਾ ਤੇ ਓਬਵੀਅਸਲੀ ਕਰਪਸ਼ਨ ਵੱਧਦੀ। ਤੇ ਜੇ ਹੁਣ ਅਫਸਰ ਤੁਹਾਡੇ ਘਰ ਆ ਕੇ ਕੰਮ ਕਰ ਰਹੇ ਆ ਤੇ ਕਰਪਸ਼ਨ ਦਾ ਤਾਂ ਲੱਭਣੀ ਨਹੀਂ ਜੀ ਕਿੱਥੇ। ਵੈਸੇ ਸਾਡੇ ਜਿਹੜੀ ਪਾਰਟੀ ਦੀ ਕਰਪਸ਼ਨ ਦੇ ਨੋ ਟੋਲਰੈਂਸ, ਮਤਲਬ ਜ਼ੀਰੋ ਟੋਲਰੈਂਸ ਸਿਸਟਮ ਹੈਗਾ ਤੇ ਤੁਸੀਂ ਪੰਜ ਸੌ ਬੰਦਾ ਸੀ ਫੜ ਕੇ ਅੰਦਰ ਆਲਰੇਡੀ ਦੇ ਚੁੱਕੇ ਹਾਂ।
ਜ਼ੀਰੋ ਟੋਲਰੈਂਸ ਜੀ।
ਤੇ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ, ਭਗਵੰਤ ਮਾਨ ਪੰਜਾਬ ਦੀ ਸ਼ਾਨ।
ਹੂੰ ਸਰ, ਅ, ਕੀ ਕਹੋਗੇ ਜਿਹੜਾ ਇਹ ਇਨੀਸ਼ੀਏਟਿਵ ਲਿੱਤਾ ਗਿਆ ਤੇ ਲਗਾਤਾਰ ਲੋਕਾਂ ਨੂੰ ਖੱਜਲ ਖੁਆਰ ਹੁੰਦਾ ਪੈਣਾ ਸੀਗਾ ਜਿਹੜੇ ਵੀ ਲੋਕ ਸਰਕਾਰੀ ਕੰਮ ਕਰਵਾਉਣ ਜਾਂਦੇ ਸੀ, ਤਾਂ ਹੁਣ ਇੱਕੋ ਛੱਤ ਹੇਠਾਂ ਸਾਰੀ ਜਿਹੜੀ ਕਿ ਸਰਕਾਰ ਦੇ ਮਹਿਕਮੇ ਇਕੱਠੇ ਹੋ ਗਏ?
ਅ, ਬਿਲਕੁਲ ਤੁਸੀਂ ਠੀਕ ਹੈ, ਕਿਉਂਕਿ ਜਿੰਨੇ ਵੀ ਪਿਛਲੀਆਂ ਸਰਕਾਰਾਂ ਰਹੀਆਂ, ਜਦੋਂ ਵੀ ਦੇਸ਼ ਆਜ਼ਾਦ ਹੋਇਆ ਤਾਂ ਉਹ ਪੰਜਾਬ ਦੇ ਵਿੱਚ ਅ, ਮਤਲਬ ਕਿ ਜਿਹੜਾ ਸੀ ਐਮ ਸੀ, ਚਾਹੇ ਬਾਦਲ ਸਾਹਿਬ ਸੀ ਤਾਂ ਚਾਹੇ ਅ, ਉਹ ਕੈਪਟਨ ਸਾਹਿਬ, ਤੋਂ ਇਹ ਘਰਾਂ ਤੋਂ ਬਾਹਰ ਹੀ ਨਹੀਂ ਨਿਕਲੇ, ਲੋਕਾਂ ਨੂੰ ਮਿਲੇ ਨਹੀਂ। ਕੋਈ ਸੁਸ਼ਮਾ ਫਾਰਮ ਹਾਊਸ 'ਚ ਬੈਠ ਗਿਆ ਜਾ ਕੇ, ਕੋਈ ਅ, ਬਾਹਰ ਚਲ ਗਿਆ, ਅਮਰੀਕਾ ਸੈਰ ਕਰਨ ਚਲ ਗਿਆ। ਤੇ ਇਸ ਕਰਕੇ ਉਹ ਹੁਣ ਜਿਹੜਾ ਜਦੋਂ ਦੇ ਸਾਡੇ ਸੀਐਮ ਬਣੇ ਸਰਦਾਰ ਭਗਵੰਤ ਸਿੰਘ ਜੀ ਮਾਨ, ਲਗਾਤਾਰ ਲੋਕਾਂ ਦੇ ਵਿੱਚ ਹੈ, ਐਮਐਲਏ ਸਾਹਿਬ ਲੋਕਾਂ ਦੇ ਵਿੱਚ ਹੈ, ਔਰ ਕਿਤੇ ਵੀ ਸਾਨੂੰ ਲੱਗਦਾ ਕਿ ਕਮੀ ਪੇਸ਼ੀ ਹੈ, ਕੁਝ ਲੋਕਾਂ ਦੇ ਕੰਮ ਰੁਕੇ ਹੋਏ ਸੀ, ਕੋਈ ਕਾਫੀ ਇਸ ਇਸ ਤਰ੍ਹਾਂ ਦੀਆਂ ਸਾਡੇ ਥਰੂ, ਸਾਡੀ ਪਾਰਟੀ ਦੀ ਲੀਡਰਸ਼ਿਪ ਦੇ ਥਰੂ ਸੀਐਮ ਸਾਹਿਬ ਨੂੰ ਰਿਪੋਰਟਾਂ ਪਹੁੰਚੀਆਂ ਤੇ ਉਹਨਾਂ ਨੇ ਕਿਹਾ ਵੀ ਨਹੀਂ, ਇਹ ਜਿਹੜਾ ਸਰਕਾਰੀ ਕਰਮਚਾਰੀ ਹੈ ਜਾਂ ਕੋਈ ਐਮਐਲਏ, ਐਮਪੀ ਜਾਂ ਮੁੱਖ ਮੰਤਰੀ ਹੈ, ਤੇ ਜਿਹੜੀ ਪਬਲਿਕ ਹੈ, ਲੋਕ ਹੈ, ਜਿਹੜੇ ਲੋਕ ਹੈ, ਚਾਹੇ ਕੋਈ ਰਿਕਸ਼ਾ ਚਾਲਕ ਹੈ, ਚਾਹੇ ਕੋਈ ਬੜਾ ਅਮੀਰ ਜ਼ਿਆਦਾ ਹੈ, ਸਾਰੇ ਗੌਰਮੈਂਟ ਨੂੰ ਟੈਕਸ ਦਿੰਦੇ ਹੈ। ਉਸ ਟੈਕਸ ਦੀ ਤਨਖਾਹ ਸਾਰਿਆਂ ਦੇ ਅਕਾਊਂਟ 'ਚ ਆਉਂਦੀ ਹੈ ਔਰ ਵੋਟਾਂ ਵੀ ਲੋਕੀ ਪਾਉਂਦੇ ਆ। ਜੇ ਲੋਕ ਵੋਟ ਪਾਉਂਦੇ ਆ, ਸਰਕਾਰ ਬਣਾਉਂਦੇ ਆ, ਤਾਂ ਸਾਡੀ ਸਰਕਾਰ ਵੀ ਇਹਨਾਂ ਨੇ ਬਣਾਈ, ਬਾਨਵੇਂ ਸੀਟਾਂ ਦਿੱਤੀਆਂ ਸਾਨੂੰ। ਤੇ ਇਸ ਤਰ੍ਹਾਂ ਜਿਹੜਾ ਤਨਖਾਹਾਂ ਵੀ ਸਾਡੇ ਅਸੀਂ ਇਹਨਾਂ ਲੋਕਾਂ ਦੇ ਟੈਕਸ ਤੋਂ ਲੈਂਦੇ ਆ, ਤਾਂ ਫਿਰ ਕਿਉਂ ਨਹੀਂ ਸਰਕਾਰ ਤੁਹਾਡੇ ਦਰਬਾਰ? ਤਾਂ ਹਰ ਅਸੈਂਬਲੀ 'ਚ, ਹਰ ਵਾਰਡ 'ਚ, ਹਰ ਪਿੰਡ 'ਚ ਲਗਭਗ ਤਰਤਾਲੀ ਸਕੀਮਾਂ ਜਿਹੜੀਆਂ ਪੰਜਾਬ ਗੌਰਮੈਂਟ ਦੀਆਂ ਸੁਵਿਧਾ ਹੈ ਲੋਕਾਂ ਨਾਲ ਸੰਬੰਧਿਤ। ਤੇ ਇਸ ਕਰਕੇ ਅਸੀਂ ਇਹ ਅ, ਜਿਹੜਾ ਕੈਂਪ ਲਗਾ ਰਹੇ ਹਾਂ, ਮਾਨ ਸਾਹਿਬ ਨੇ ਕੈਂਪ ਲਾਇਆ ਔਰ ਕਾਫੀ ਇਹਦਾ ਅੱਛਾ ਰਿਸਪੌਂਸ ਹੈ ਔਰ ਲੋਕ ਆਪਣਾ ਕੰਮ ਆਪਣਾ ਕੰਮ ਆਪਣੇ ਘਰ ਕਰਵਾ ਰਹੇ ਆ।
ਬਿਲਕੁਲ, ਲੋਕਾਂ ਦੀਆਂ ਗ੍ਰੀਵੈਂਸਿਸ ਘਟਣਗੀਆਂ ਜੀ, ਕਿਉਂਕਿ ਲੋਕੀ ਲਗਾਤਾਰ ਅਕਸਰ ਇਹੀ ਕਹਿੰਦੇ ਸੀਗੇ ਵੀ ਅ, ਗਏ ਆ ਤੇ ਸਾਡਾ ਕੰਮ ਨਹੀਂ ਹੋਇਆ, ਲੇਟ ਲਤੀਫ ਹੋ ਗਈ।
ਦੇਖੋ, ਗ੍ਰੀਵੈਂਸਿਸ ਲੋਕਾਂ ਦੇ ਜਿਹੜੇ ਅਸੀਂ ਜਾ ਕੇ ਦੇਖੀਏ, ਇਹਨਾਂ ਦੇ ਲੋਕਾਂ ਦੇ ਛੋਟੇ ਛੋਟੇ ਹੁੰਦੇ ਨੇ। ਕਿਸੇ ਦਾ ਬਰਥ ਸਰਟੀਫਿਕੇਟ ਤੇ ਨਾਮ ਗਲਤ ਪੈ ਗਿਆ, ਕਿਸੇ ਦਾ ਕਰੈਕਸ਼ਨ ਦਾ ਹੋ ਗਿਆ, ਕਿਸੇ ਨੂੰ ਮੈਡੀਕਲ ਸੁਵਿਧਾਵਾਂ ਨੂੰ ਲੈ ਕੇ ਆ ਜਾਂਦਾ ਹੈ।
ਜੀ, ਕਰੈਕਸ਼ਨ ਜੀ, ਹਾਂ।
ਸੋ ਬਹੁਤ ਸਾਰੇ ਇਦਾਂ ਦੇ ਜਿਹੜੇ ਛੋਟੇ ਛੋਟੇ ਮੇਨ ਕੰਮ ਸੀਗੇ, ਉਹ ਜਿਹੜੇ ਚੁਤਾਲੀ ਤਰ੍ਹਾਂ ਦੇ ਕੰਮ ਨੇ, ਬਾਰਾਂ ਪੰਦਰਾਂ ਮਹਿਕਮਿਆਂ ਦੇ ਕੰਮ ਨੇ, ਉਹ ਜਦੋਂ ਸਾਰੇ ਹਰ ਵਾਰਡ, ਹਰ ਪਿੰਡ, ਹਰ ਜਗ੍ਹਾ, ਇੱਕ ਇੱਕ ਜਗ੍ਹਾ ਤੇ ਇੱਕ ਜਗ੍ਹਾ ਤੇ ਤੁਹਾਨੂੰ ਜਾ ਕੇ ਮਿਲਦਾ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਇਕੱਠ, ਉਹ ਦੇਖੋ ਹਾਲੇ ਤੱਕ ਲਾਈਨਾਂ ਲੱਗੀਆਂ, ਇੱਧਰ ਦੇਖੋ, ਇਹ ਸਵੇਰ ਤੋਂ ਹੀ ਇਸੇ ਤਰ੍ਹਾਂ ਲਗਾਤਾਰ ਇਹ ਕੈਂਪ ਚੱਲ ਰਿਹਾ। ਸੋ ਇਹ ਲੋਕਾਂ ਨੂੰ ਹੀ ਸੁਵਿਧਾਵਾਂ ਮਿਲ ਰਹੀਆਂ। ਇਹ ਡੋਰ ਸਟੈਪ ਜਿਹੜੀ, ਇੱਕ ਤਾਂ ਡੋਰ ਸਟੈਪ ਡਿਲੀਵਰੀ ਦੀ ਗੱਲ ਕੀਤੀ ਸੀ, ਗਵਰਨੈਂਸ ਜਿਹੜੀ ਮਾਨ ਸਾਹਿਬ ਨੇ ਆਉਂਦਿਆਂ ਕਿਹਾ ਸੀ ਪਿੰਡਾਂ ਤੋਂ, ਸੱਥਾਂ ਤੋਂ ਤੇ ਸ਼ਹਿਰਾਂ ਦੇ ਵਿੱਚ ਮੁਹੱਲਿਆਂ ਤੋਂ ਚੱਲੂਗੀ। ਸੋ ਅੱਜ ਉਹਦਾ ਇੱਕ ਨਮੂਨਾ ਜੇ ਸਬੂਤ ਆ ਕਿ ਜੋ ਮਾਨ ਸਾਹਿਬ ਕਹਿੰਦੇ ਆ ਉਹ ਕਰਦੇ ਨੇ। ਕੇਜਰੀਵਾਲ ਸਾਹਿਬ ਦੀਆਂ ਗਰੰਟੀਆਂ ਵਾਂਗੂ ਮਾਨ ਸਾਹਿਬ ਦੀਆਂ ਗਰੰਟੀਆਂ, ਮੂੰਹ ਦਾ ਇੱਕ ਇੱਕ ਲਫ਼ਜ਼ ਜਿਹੜਾ ਉਹ ਪੁੱਗਦਾ ਆ। ਤੇ ਉਸੇ ਤਰ੍ਹਾਂ ਲੋਕਾਂ ਦੇ ਕੰਮ ਲੋਕਾਂ ਦੇ ਦੁਆਰ ਜਾ ਕੇ ਸਰਕਾਰ ਆਪਕੇ ਦੁਆਰ ਦੇ ਆਮ ਆਦਮੀ ਪਾਰਟੀ ਦੀ ਤੇ ਮਾਨ ਸਾਹਿਬ ਦੀ ਸਰਕਾਰ ਦਾ ਜੋ ਵਾਅਦਾ ਮਾਨ ਸਾਹਿਬ ਨੇ ਅਜੇ ਵੀ ਪੂਰਾ ਕਰਕੇ ਦਿਖਾਤਾ। ਸੋ ਨੱਬੇ ਪਰ ਨੱਬੇ ਤੋਂ ਪਚਾਨਵੇਂ ਪਰਸੈਂਟ ਮਾਨ ਸਾਹਿਬ ਦੇ ਵਾਅਦੇ ਜਿਹੜੇ ਉਹ ਪੂਰੇ ਹੋ ਰਹੇ ਨੇ। ਜੋ ਦੋ ਚਾਰ ਜਿਹੜੇ ਇੱਕ ਦੋ ਮੇਨ ਰਹਿ ਗਏ ਨੇ, ਉਹ ਵੀ ਪੂਰੇ ਛੇਤੀ ਹੋ ਜਾਣਗੇ, ਉਹ ਵੀ ਤੁਹਾਡੇ ਨਜ਼ਰ ਆਉਣਗੇ। ਸੋ ਸਰਕਾਰ ਆਪਕੇ ਦੁਆਰ ਸਾਰਿਆਂ ਦੇ ਸਾਹਮਣੇ।
ਅ, ਬਿਲਕੁਲ ਜੀ, ਸੀਐਮ ਸਰ ਦਾ ਦੂਰਦਰਸ਼ੀ ਭਰਿਆ ਜਿਹੜਾ ਕਿ ਇਹ ਨਜ਼ਰੀਆ ਦੇਖ ਰਹੇ ਹੋ?
ਸਰ, ਇਹ ਦੇਖੋ ਜੀ, ਇਹ ਸੀਐਮ ਸਾਹਿਬ ਦੀ ਬਹੁਤ ਅ, ਦੂਰ ਦੀ ਹੈਗੀ ਹੈ। ਦੇਖੋ ਤੁਸੀਂ, ਸੱਤਰ ਸਾਲਾਂ ਤੋਂ ਜਦੋਂ ਦਾ ਸਾਡੀ ਆਜ਼ਾਦ ਹੋਇਆ ਦੇਸ਼ ਆਜ਼ਾਦ ਹੋਇਆ, ਉਦੋਂ ਦੇ ਅੱਜ ਤੱਕ ਜਿੰਨੇ ਵੀ ਸਰਕਾਰਾਂ ਰਹੀਆਂ, ਉਹ ਲੋਕਾਂ ਦੇ ਘਰ ਜਾ ਕੇ ਵੋਟਾਂ ਤੇ ਜ਼ਰੂਰ ਮੰਗਦੀਆਂ ਰਹੀਆਂ, ਪਰ ਉਹਨਾਂ ਨੇ ਕਿਸੇ ਦੇ ਘਰ ਜਾ ਕੇ ਕੋਈ ਸਰਵਿਸ ਨਹੀਂ ਦਿੱਤੀ। ਇਹ ਪਹਿਲੀ ਸਰਕਾਰ ਹੈ, ਹਿੰਦੁਸਤਾਨ ਦਾ ਪਹਿਲਾ ਇਹ ਰਿਕਾਰਡ ਹੋਏਗਾ ਜਿਹੜੀ ਜਿਸ ਤਰ੍ਹਾਂ ਮਾਨ ਸਾਹਿਬ ਦਾ ਇਹ ਮਾਨ ਸਾਹਿਬ ਦਾ ਮੰਨਣਾ ਸੀਗਾ ਕਿ ਜੇ ਅਸੀਂ ਲੋਕਾਂ ਦੇ ਘਰ ਜਾ ਕੇ ਵੋਟਾਂ ਮੰਗ ਸਕਦੇ ਹਾਂ ਤੇ ਲੋਕਾਂ ਦੇ ਘਰ ਜਾ ਕੇ ਅਸੀਂ ਸਰਵਿਸ ਵੀ ਦੇ ਸਕਦੇ ਹਾਂ, ਤੇ ਇਸ ਕਰਕੇ ਉਹਨਾਂ ਨੇ ਇਹ ਉਪਰਾਲਾ ਕੀਤਾ ਹੈ ਔਰ ਉਪਰਾਲਾ ਅੱਜ ਤੁਸੀਂ ਦੇਖਿਆ ਬਹੁਤ ਕਾਮਯਾਬ ਹੋ ਰਿਹਾ। ਘਰ ਘਰ ਜਾ ਕੇ ਅਸੀਂ ਸਰਵਿਸ ਦੇ ਰਹੇ ਹਾਂ ਔਰ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਤੇ ਉਹ ਉਹਦੀ ਸੋਲਵ ਕੀਤੀ ਜਾ ਰਹੀ ਹੈ। ਤੇ ਨੰਬਰ ਦੋ ਮੈਂ ਤੁਹਾਡੀ ਐਡ ਕਰਾਂਗਾ, ਤੁਸੀਂ ਹੁਣੇ ਗੱਲ ਕਰ ਰਹੇ ਸੀ ਕਰਪਸ਼ਨ ਦੀ। ਕਰਪਸ਼ਨ ਸਿਰਫ ਪੈਸੇ ਦੇ ਲੈਣ ਦੇਣ ਨਾਲ ਕਰਪਸ਼ਨ ਨਹੀਂ ਹੁੰਦੀ। ਕਿਸੇ ਨੂੰ ਖਰਾਬ ਕਰਨਾ, ਕਿਸੇ ਦੇ ਫੇਰੇ ਮਰਵਾਣੇ ਔਰ ਕਿਸੇ ਨੂੰ ਉਹਦਾ ਕਹਿੰਦੇ ਕੰਮ, ਉਹਦਾ ਜਾਇਜ਼ ਕੰਮ ਉਦੋਂ ਉਹ ਨਾ ਕਰਨਾ, ਉਹ ਵੀ ਇੱਕ ਕਰਪਸ਼ਨ ਦਾ ਪਾਰਟ ਹੈ ਜਿਹੜਾ ਉਹ ਬਿਲਕੁਲ ਠੀਕ ਹੋਏਗਾ ਹੁਣ।
ਲੋਕਾਂ ਨੂੰ ਵੱਡੀ ਰਾਹਤ ਮਿਲਣ ਜਾ ਰਹੀ ਹੈ।
ਬਹੁਤ ਵੱਡੀ ਰਾਹਤ ਮਿਲਣ ਜਾ ਰਹੀ ਹੈ ਔਰ ਤੁਸੀਂ ਇਹਦਾ ਨਮ- ਅਹ ਜੋ ਹੈ ਨਜ਼ਾਰਾ ਤੁਸੀਂ ਦੇਖ ਰਹੇ ਹੋ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਹੋਰ ਵੀ ਸਰਵਿਸ ਜਿਹੜੀ ਹੈ, ਹੋਰ ਵੀ ਜੋ ਮਾਨ ਸਾਹਿਬ ਦੇ ਵਾਅਦੇ ਹੈਗੇ ਨੇ, ਜਿਹੜੇ ਨਹੀਂ ਵੀ ਵਾਅਦੇ ਕੀਤੇ ਹੋਏ, ਉਹ ਵੀ ਜ਼ਿਆਦਾ ਕੰਮ ਕਰਨਗੇ।
ਬਿਲਕੁਲ ਜੀ, ਲੋਕਾਂ ਦੀ ਸੋਚ ਤੇ ਖਰੀ ਉਤਰੀ ਹੈ ਸਰਕਾਰ।
ਬਿਲਕੁਲ ਸਰ, ਬਿਲਕੁਲ ਲੋਕਾਂ ਦੀ ਸੋਚ ਤੇ ਖਰੀ ਉਤਰੀ ਹੈ। ਤੁਸੀਂ ਦੇਖੋ ਕਿੰਨਾ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਕਿੱਦਾਂ ਲੋਕਾਂ ਦੇ ਕੰਮ ਉਹਨਾਂ ਦੇ ਸਾਹਮਣੇ ਕੀਤੇ ਜਾ ਰਹੇ ਨੇ, ਬਿਲਕੁਲ ਟਰਾਂਸਪੇਰੈਂਸੀ ਨਾਲ ਉਹਨਾਂ ਦੇ ਕੰਮ ਕੀਤੇ ਜਾ ਰਹੇ ਨੇ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇੱਥੇ ਕਿਸੇ ਨੇ ਬੁਢਾਪਾ ਪੈਨਸ਼ਨ ਲਗਵਾਉਣੀ ਹੈ, ਕਿਸੇ ਨੂੰ ਸਰਟੀਫਿਕੇਟ ਚਾਹੀਦਾ ਹੈ, ਤੇ ਸਰ ਉਹ ਉਹਨਾਂ ਨੂੰ ਉਸੇ ਵੇਲੇ ਮੌਕੇ ਤੇ ਹੀ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾ ਖੱਜਲ ਖੁਆਰੀ ਖਤਮ ਹੈ।
ਮਤਲਬ ਹੁਣ ਖੱਜਲ ਖੁਆਰੀ ਖਤਮ ਲੋਕਾਂ ਦੀ।
ਤੇ ਜੇ ਕੋਈ ਇਹਨਾਂ ਦਾ ਡਾਕੂਮੈਂਟ ਰਹਿ ਵੀ ਗਿਆ, ਇੱਥੇ ਨਹੀਂ ਹੋਇਆ, ਤੇ ਇਹਨਾਂ ਦੇ ਘਰ ਚਲੇ ਜਾਣਾ ਬੰਦੇ ਨੇ ਤੇ ਡਾਕੂਮੈਂਟ ਲੈ ਆਣਾ ਤੇ ਇਹਨਾਂ ਦਾ ਕੰਮ ਹੋ ਜਾਏਗਾ ਸਰ ਸਾਰਾ।
ਤਾਂ ਬਿਲਕੁਲ ਜੀ, ਹੁਣ ਤਾਂ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਅ, ਕਿਤੇ ਨਾ ਕਿਤੇ ਖਤਮ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਲੋਕ ਜਿਹੜੇ ਕਿ ਇਹਨਾਂ ਕੈਂਪਾਂ ਦਾ ਫਾਇਦਾ ਲੈ ਰਹੇ ਨੇ। ਪੰਜਾਬ ਸਰਕਾਰ ਦਾ ਵੱਡਾ ਇਨੀਸ਼ੀਏਟਿਵ ਹੈ ਜਿਹੜਾ ਕਿ ਆਪ ਦੀ ਸਰਕਾਰ ਆਪ ਦੇ ਦੁਆਰ, ਜਿਸ ਦੇ ਤਹਿਤ ਹਰ ਹਲਕੇ ਵਿੱਚ ਕੈਂਪ ਲਗਾਏ ਜਾ ਰਹੇ ਨੇ। ਕਰੀਬ ਕਰੀਬ ਗਿਆਰਾਂ ਸਰਕਾਰੀ ਵਿਭਾਗਾਂ ਦੇ ਅਧਿਕਾਰੀ ਕਰਮਚਾਰੀ ਇਹਨਾਂ ਕੈਂਪਾਂ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਲੋਕਾਂ ਨੂੰ, ਤੇ ਲੋਕ ਵੀ ਇੱਕੋ ਛੱਤ ਹੇਠਾਂ ਆਪਣੇ ਜਿਹੜੇ ਸਰਕਾਰੀ ਕੰਮ ਨੇ ਉਹ ਕਰਵਾ ਰਹੇ ਨੇ, ਜਿਸ ਨਾਲ ਲੋਕਾਂ ਨੂੰ ਕਾਫੀ ਰਾਹਤ ਜਿਹੜੀ ਕਿ ਉਹ ਮਿਲਦੀ ਹੋਈ ਵਿਖਾਈ ਦੇ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।